News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਮੌਜੂਦ ਹਾਂ ਗੁਮਟਾਲਾ ਬਾਈਪਾਸ ਤੇ, ਜੋ ਹਵਾਈ ਅੱਡਾ ਮਾਰਗ ਅਜਨਾਲਾ ਅੰਮ੍ਰਿਤਸਰ ਰੋਡ ਸਥਿਤ। ਇੱਥੇ ਤਕਰੀਬਨ 2 ਘੰਟੇ ਹੋ ਗਏ ਆ, ਬਹੁਤ ਵੱਡੇ ਜਾਮ ਲੱਗ ਚੁੱਕਾ ਆ, ਜੋ ਏਅਰਪੋਰਟ ਤੇ ਜੋ ਸਵਾਰੀਆਂ ਆਉਣ ਜਾਣ ਵਾਲੀਆਂ ਸਵਾਰੀਆਂ, ਐਂਬੂਲੈਂਸ, ਮਰੀਜ਼, ਇੱਥੇ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ ਭਾਰੀ, ਕਿਉਂਕਿ ਇੱਥੇ ਟ੍ਰੈਫਿਕ ਇੰਚਾਰਜ ਕੋਈ, ਟ੍ਰੈਫਿਕ ਪੁਲਿਸ ਵਾਲਾ ਕੋਈ ਵੀ ਇੱਥੇ ਮੌਜੂਦ ਨਹੀਂ ਆ। ਆਪਣੀ ਡਿਊਟੀ ਤੇ ਕੋਈ ਨਹੀਂ ਸਾਨੂੰ ਨਜ਼ਰ ਆਇਆ। ਸਿਰਫ ਇੱਕ ਮੁਲਾਜ਼ਮ ਹੁਣ ਨਜ਼ਰ ਆਏ ਨੇ, ਇੱਕ ਮੁਲਾਜ਼ਮ ਹੁਣ ਪਹੁੰਚੇ ਨੇ, ਅਸੀਂ ਉਹਨਾਂ ਨੂੰ। ਹਾਂਜੀ ਸਰ, ਇਹ ਇੱਥੇ ਕੀ ਗੱਲ ਹੀ ਬਈ ਟ੍ਰੈਫਿਕ ਵਾਲਾ ਕੋਈ ਵੀ ਨਹੀਂ ਇੱਥੇ ਮੌਜੂਦ ਆ?
ਸਰ, ਰੋਟੀ ਖਾਣ ਡਏ ਹਾਂ, ਤਾਂ ਜਾਮ ਲੱਗ ਗਿਆ ਵਾ।
ਨਹੀਂ ਤੇ ਰੋਟੀ ਖਾਣ ਸਰ, ਹੋਰ ਕੋਈ ਇਹਦੀ ਵੀ ਡਿਊਟੀ ਨਹੀਂ, ਤੁਹਾਡੀ ਇਕੱਲਿਆਂ ਦੀ ਆ?
ਨਹੀਂ ਜੀ, ਦੋ ਜਣਿਆਂ ਦੀ ਡਿਊਟੀ ਹੈ ਜੀ ਇੱਥੇ।
ਹਾਂਜੀ।
ਦੋ ਜਣੇ ਡਿਊਟੀ ਆ।
ਪਰ ਸਾਰੇ ਏਅਰਪੋਰਟ ਹਵਾਈ ਅੱਡੇ ਤੇ ਸਵਾਰੀਆਂ।
ਹੁਣ ਮੈਂ ਆ ਗਿਆ, ਪਹਿਲੋਂ ਮੈਂ ਰੋਟੀ ਖਾਣ ਡਿਆ, ਮੈਂ ਰੋਟੀ ਖਾ ਕੇ ਆ ਗਿਆ, ਦੂਜਾ ਮੁੰਡਾ ਖਾਣ ਡਿਆ।
ਸਰ, ਇੱਥੇ ਐਂਬੂਲੈਂਸ ਵੀ ਫਸੀਆਂ ਵਿੱਚ, ਕੋਈ ਕੀ ਲੋਕਾਂ ਦੀ ਕੋਈ ਜਾਨ ਕੀਮਤੀ, ਕੋਈ ਜਾਨ ਨਹੀਂ ਮਾਇਨਾ ਰੱਖਦੀ।
ਪੁਲਿਸ ਦਾ ਕੰਟਰੋਲ ਨਹੀਂ, ਕਮ ਸੇ ਕਮ ਕੰਟਰੋਲ ਕਰੋ, ਟ੍ਰੈਫਿਕ ਤੇ ਕੰਟਰੋਲ ਕਰੋ। 2 ਕਿਲੋਮੀਟਰ ਲੰਬੀ ਲਾਈਨ ਲੱਗੀ ਹੋਈ ਹੈ ਮਹਾਰਾਜ।
ਤੁਹਾਨੂੰ ਕਿੰਨਾ ਚਿਰ ਹੋ ਗਿਆ?
ਮੈਨੂੰ 25-30 ਮਿੰਟ ਹੋ ਗਏ ਤਾਂ।
ਠੀਕ ਹੈ। ਅੱਜ ਜਾਮ ਲੱਗਾ 2 ਘੰਟੇ ਤੋਂ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
कहते हैं बच्चे सारे परेशान हो रहे हैं और क्या कह सकते हैं, 1 घंटे से फंसे हैं बच्चे सारे।
ਕਿੰਨਾ ਚਿਰ ਦੇ ਫਸੇ ਤੁਸੀਂ?
घंटे हो गए। हाँ, बच्चे सारे गर्मी में बैठे हुए हैं, क्या कर सकते।
ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਜੀ?
कहते हैं कि ये जो इसके बारे में कुछ गाइड नहीं कर सकता प्रशासन, क्या कर सकते हैं।
ਮੁਲਾਜ਼ਮ ਕੋਈ ਵੀ ਡਿਊਟੀ ਤੇ ਨਜ਼ਰ ਨਹੀਂ ਤੁਹਾਨੂੰ ਆਇਆ?
कुछ नहीं नज़र आ रहे हैं अभी। अभी वो एक मुलाजिम दिख रहे हैं बस, और कोई नज़र नहीं आ रहा है इसमें।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਜਿਵੇਂ ਕਿ ਨਿੱਕੇ ਨਿੱਕੇ ਬੱਚੇ 1 ਘੰਟੇ ਤੋਂ ਆਂਦੇ ਵੱਧ ਅਸੀਂ ਇੱਥੇ ਟ੍ਰੈਫਿਕ ਦੇ ਜਾਮ ਦੇ ਵਿੱਚ ਫਸੇ ਆ। ਤੁਸੀਂ ਛੋਟੇ ਛੋਟੇ ਬੱਚੇ ਵੇਖ ਸਕਦੇ ਜੇ।
ਅਸੀਂ ਅਜਨਾਲੇ ਜਾ ਰਹੇ ਜੀ।
ਜਿੱਦਾਂ ਇਹ ਟ੍ਰੈਫਿਕ 2 ਘੰਟੇ ਤੋਂ ਜਾਮ ਲੱਗਾ, ਕੋਈ ਮੁਲਾਜ਼ਮ ਵੀ ਨਹੀਂ ਇੱਥੇ ਹੈਗਾ, ਤੁਸੀਂ ਇਹਦੇ ਬਾਰੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੈਂ ਇਹੀ ਮੰਗ ਕਰਨਾ ਚਾਹੁੰਦਾ ਵਾਂ ਕਿ ਦੇਖੋ, ਇੱਕ ਤਾਂ ਇਹਦੇ ਨਾਲ ਲੋਕਾਂ ਨੂੰ ਅੱਗੇ ਬੜੀ ਜਲਦੀ ਹੁੰਦੀ ਹੈ, ਇੱਕ ਉੱਤੋਂ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਹੈ, ਬਹੁਤ ਜ਼ਿਆਦਾ ਗਰਮੀ ਹੈ, ਤਾਂ ਇਹਦਾ ਹੱਲ ਹੋਣਾ ਚਾਹੀਦਾ ਹੈ ਤਾਂ ਕਿ ਲੋਕੀ ਟਾਈਮ ਟੂ ਟਾਈਮ ਆਪਣੇ ਜਿੱਥੇ ਵੀ ਜਾਣਾ ਹੋਵੇ ਜਾ ਸਕਦੇ ਆ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਟ੍ਰੈਫਿਕ ਵਿੱਚ ਫਸੇ ਨੂੰ?
ਸਾਨੂੰ ਅੱਧਾ ਘੰਟਾ ਹੋ ਗਿਆ।
ਤੁਸੀਂ ਕਿੱਥੇ ਜਾ ਰਹੇ, ਕੰਮ ਜਾ ਰਹੇ ਕਿਤੇ?
ਮੈਂ ਘਰੇ ਜਾ ਰਿਹਾ, ਕਾਲਜ ਤੋਂ ਪੜ੍ਹ ਕੇ ਆਇਆ ਜੀ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਕੀ ਪ੍ਰਸ਼ਾਸਨ ਕੋਲ ਮੰਗ ਕਰਦੇ, ਜਿੱਦਾਂ ਕੋਈ ਪੁਲਿਸ ਮੁਲਾਜ਼ਮ ਇੱਥੇ ਡਿਊਟੀ ਤੇ ਕੋਈ ਵੀ ਤਾਇਨਾਤ ਨਹੀਂ ਸੀ, ਚੌਂਕ ਜਿਹੜਾ ਇਹ ਖਾਲੀ ਪਿਆ ਸੀ?
ਹਾਂ, ਇੱਥੇ ਨਾ ਇੱਕ ਲਾਲ ਬੱਤੀ ਹੋਣੀਆਂ ਚਾਹੀਦੀਆਂ, ਟ੍ਰੈਫਿਕ ਲਾਈਟਸ ਤੇ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਤੈਨਾਤ।
ਉਹ ਅਣਗਹਿਲੀ ਆ ਪੁਲਿਸ ਦੀ।
ਇਹ ਜਿੱਦਾਂ ਕਿ ਆਪਣਾ ਅੰਤਰਰਾਸ਼ਟਰੀ ਹਵਾਈ ਅੱਡਾ ਰੋਡ ਆ, ਜਿੱਥੇ ਸਵਾਰੀਆਂ ਨੇ ਡੇਲੀ ਆਉਣਾ ਜਾਣਾ, ਐਂਬੂਲੈਂਸ, ਬੱਚੇ ਸਕੂਲਾਂ ਦੇ ਇੱਥੇ ਬਹੁਤ ਫਸੇ 2 ਘੰਟੇ ਦੇ। ਤੁਸੀਂ ਆਪਣੇ ਟ੍ਰੈਫਿਕ ਇੰਚਾਰਜ ਨੂੰ ਤੇ ਪ੍ਰਸ਼ਾਸਨ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ?
ਅਸੀਂ ਤੇ ਆਹੁੰਦੇ ਇਹਨਾਂ ਦੀ ਬਹੁਤ ਵੱਡੀ ਅਣਗਹਿਲੀ ਆ, ਜਦੋਂ 2-2 ਲੱਖ, ਲੱਖ ਲੱਖ ਰੁਪਈਆ ਤਨਖਾਹ ਡਏ ਲੈਣ।
ਤੁਸੀਂ ਕਿੱਥੋਂ ਆਏ ਤੇ ਕਿੱਥੇ ਜਾਣਾ ਸੀ?
ਅਸੀਂ ਅਜਨਾਲੇ ਤੋਂ ਅੱਗੇ ਜਾਣਾ, ਲੁਧਿਆਣੇ ਤੋਂ ਆਏ ਆ, ਮਰੀਜ਼ ਆ ਸਾਡੇ ਕੋਲ।
ਤੇ ਅੱਛਾ ਜੀ, ਕਿੰਨੇ ਚਿਰ ਦੇ ਤੁਸੀਂ ਇੱਥੇ?
ਜਿੰਨਾ ਸਾਨੂੰ ਪਿੱਛੇ ਟਾਈਮ ਲੱਗਾ, ਇੰਨਾ ਹੀ ਇੱਥੇ ਲੱਗਿਆ।
ਅੱਛਾ ਜੀ, ਭਾਜੀ, ਤੁਸੀਂ ਆ ਟ੍ਰੈਫਿਕ ਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਬਹੁਤ ਮਾੜਾ ਹਾਲ ਹੈ ਜੀ। ਆ ਵੇਖੋ ਤੁਸੀਂ, ਕੋਈ ਮੈਨੇਜਮੈਂਟ ਨਹੀਂ ਹੈਗੀ ਪੁਲਿਸ ਦੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ?
ਮੈਨੂੰ ਅੱਧਾ ਘੰਟਾ ਹੋ ਗਿਆ ਜਾਮ 'ਚ ਜੀ।
ਅੱਧਾ ਘੰਟਾ ਹੋ ਗਿਆ ਤੁਹਾਨੂੰ। ਤੁਸੀਂ ਕਿਸ ਕੰਮ ਤੇ ਜਾ ਰਹੇ ਸੀ?
ਮੇਰੇ ਵਾਈਫ ਡਿਊਟੀ ਕਰਦੇ ਨੇ, ਮੈਂ ਉਹਨਾਂ ਨੂੰ ਲੈਣ ਜਾ ਰਿਹਾ ਜੀ।
ਅੱਛਾ ਜੀ।
ਪਿਕ ਕਰਨ ਜਾ ਰਿਹਾ, ਪਰ ਇੰਨਾ ਟ੍ਰੈਫਿਕ ਹੈ ਕਿ ਉਹ ਵੀ ਖਲੋਤੇ।
ਟ੍ਰੈਫਿਕ ਇੰਚਾਰਜ ਸਾਹਿਬ ਨੂੰ ਕੀ ਮੈਸੇਜ ਲਾਉਣਾ ਚਾਹੁੰਦੇ, ਜਿਵੇਂ ਕਿ ਇੱਥੇ ਕੋਈ ਪੁਲਿਸ ਵਾਲਾ ਮੁਲਾਜ਼ਮ ਆਪਣੀ ਡਿਊਟੀ ਤੇ ਤਾਇਨਾਤ ਨਹੀਂ ਸੀ?
ਇਹੀ ਕਿ ਢੁਕਵੇਂ ਪ੍ਰਬੰਧ ਕੀਤੇ ਜਾਣ, ਟ੍ਰੈਫਿਕ ਮੈਨੇਜਮੈਂਟ।